ਹਾਂਜੀ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਨੂੰ ਕਾਵਿਆ ਬ੍ਰਾਂਡ ਦੇ ਸੂਟ ਦੇਣੇ ਆ, ਕਿਉਂਕਿ ਆਪਾਂ ਕਾਵਿਆ ਬ੍ਰਾਂਡ ਦਾ ਹੀ ਪਾਇਆ ਹੋਇਆ ਤੇ ਅੱਜ ਤੁਹਾਨੂੰ ਵੀ ਕਾਵਿਆ ਬ੍ਰਾਂਡ 'ਚ ਹੀ ਸੂਟ ਦੇਵਾਂਗੇ। ਤੇ ਸਟਿਚਿੰਗ ਆਪਣੀ ਅਵੇਲੇਬਲ ਹੈਗੀ ਆ, ਅਗਰ ਤੁਹਾਨੂੰ ਸਟਿਚਿੰਗ ਕਰਾਉਣੀ ਹੋਊਗੀ ਸੂਟ ਦੀ ਤੇ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਰੇਟ ਵਗੈਰਾ ਤੁਸੀਂ ਪੁੱਛ ਸਕਦੇ ਹੋ ਸਾਡੇ ਤੋਂ, ਠੀਕ ਹੈ ਜੀ। ਆ ਲਓ, ਪਹਿਲਾ ਸੂਟ ਦੇਖੋ, ਗ੍ਰੇ ਕਲਰ ਦੇ ਵਿੱਚ, ਬਹੁਤ ਸੋਹਣਾ ਜਿਹਾ ਕਲਰ ਹੈਗਾ। ਔਰ ਨੈਕ ਦੇ ਉੱਪਰ ਸਾਰਿਆਂ ਦੇ ਇਸ ਤਰ੍ਹਾਂ ਤੁਹਾਨੂੰ ਕਿਸੇ ਦੇ ਵਰਕ ਮਿਲੂਗਾ, ਕਿਸੇ ਦੇ ਕਿੱਦਾਂ ਮਿਲੂਗਾ, ਡਿਜ਼ਾਈਨਿੰਗ ਮਿਲੂਗੀ। ਇਹ ਪੱਟੀ ਲੱਗੀ ਹੋਈ ਹੈ ਵਰਕ ਵਾਲੀ ਆ, ਦੇਖੋ ਬਹੁਤ ਸੋਹਣਾ ਜਿਹਾ ਵਰਕ ਨਾਲ ਮਿਰਰ ਵਰਕ ਦਿੱਤਾ ਹੋਇਆ। ਕਾਫੀ ਵਧੀਆ ਲੱਗਦੇ ਨੇ ਇਹ ਸੂਟ ਤੇ ਕੰਫਰਟੇਬਲ ਬਹੁਤ ਜ਼ਿਆਦਾ ਨੇ ਜੀ, ਤੇ ਕੰਪਲੇਂਟ ਕੋਈ ਨਹੀਂ ਹੈਗੀ। ਜਿਵੇਂ ਮਰਜ਼ੀ ਤੁਸੀਂ ਬਣਾਓ, ਸਵਾਓ, ਪਾਓ, ਕੋਈ ਚੱਕਰ ਨਹੀਂ ਹੈ। ਨੀਚੇ ਲੇਸ ਮਿਲੂਗੀ ਇਹ ਵਾਲੀ। ਇਹ ਹੈਗੀ ਹੈ ਜੀ ਸਲਵਾਰ, 2.5 ਮੀਟਰ ਦੀ ਸ਼ਰਟ ਹੈ ਔਰ 2.5 ਮੀਟਰ ਦੀ ਸਲਵਾਰ ਮਿਲੂਗੀ।
ਜਿਵੇਂ ਮਰਜ਼ੀ।
ਦੁਪੱਟਾ ਦੇਖ ਸਕਦੇ ਹੋ ਤੁਸੀਂ,
ਬਹੁਤ ਸੋਹਣਾ ਦੁਪੱਟਾ।
2.25-2 ਮੀਟਰ ਦੁਪੱਟੇ ਨੇ ਜੀ ਇਹਨਾਂ ਦੇ, ਪਰ ਬਹੁਤ ਰਹਿੰਦੇ ਨੇ ਕਿਉਂਕਿ ਚੌੜਾਈ ਬਹੁਤ ਹੈ। ਹੁਣ ਮੈਂ ਤਾਂ ਲਈ ਫਿਰਦੀ ਹਾਂ, ਮੈਨੂੰ ਪਤਾ ਹੈ ਕਿ 2.25 ਮੀਟਰ ਬਹੁਤ ਰਹਿੰਦਾ, 2.5 ਮੀਟਰ ਤਾਂ ਸਾਂਭਿਆ ਵੀ ਨਹੀਂ ਜਾਣਾ ਇਹਦਾ ਦੁਪੱਟਾ। ਠੀਕ ਹੈ ਜੀ, ਤੇ ਇਹਦੀ ਪ੍ਰਾਈਸ ਹੈਗੀ 850। 850 ਦੇ ਵਿੱਚ ਸੂਟ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਬੋਟਲ ਗ੍ਰੀਨ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈਗਾ। ਆ ਲਓ ਜੀ, ਇਹਦੇ ਨੈਕ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਪੱਟੀ ਮਿਲੂਗੀ, ਪੱਟੀ ਦੇ ਉੱਪਰ ਤੁਹਾਨੂੰ ਸਾਰੇ ਵਰਕ ਮਿਲੂਗਾ, ਹੈਂਡ ਵਰਕ ਮਿਲੂਗਾ ਜੀ ਇਹਦੇ ਉੱਪਰ, knot work plus mirror work. ਠੀਕ ਹੈ ਜੀ, ਤੇ ਮੈਂ ਤੁਹਾਨੂੰ ਇਹਦੀ ਦਿਖਾ ਦਿੰਨੀ ਆ ਸਲਵਾਰ, ਖੋਲ੍ਹ ਹੀ ਦਿੰਨੇ ਆਪਾਂ ਇਹਨੂੰ। ਆ ਲਓ ਜੀ, ਇਹ ਇਹਦੀ ਸਲਵਾਰ ਹੈ, ਕੱਢ ਲੈਂਦੇ ਆ ਬਾਹਰ ਆਪਾਂ। ਆ ਲਓ, 2.5 ਮੀਟਰ ਦੀ ਸ਼ਰਟ ਹੋਊਗੀ ਤੇ ਇਹ ਹੈਗੀ ਹੈ ਜੀ ਨਾਲ 2.5 ਮੀਟਰ ਦੀ ਸਲਵਾਰ। ਆ ਲਓ, ਠੀਕ ਹੈ ਜੀ, ਤੇ ਇਹ ਮਿਲੂਗਾ ਨਾਲ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਹੈਗਾ। ਆਪਾਂ ਤੁਹਾਨੂੰ ਅੱਧਾ ਖੋਲ ਕੇ ਇਦਾਂ ਦਿਖਾ ਦਿੰਨੇ ਆ। ਲਓ ਜੀ, ਫੋਰ ਸਾਈਡ ਇਹਦੇ ਬਾਰਡਰ ਮਿਲੂਗਾ, ਟੈਸਲਸ ਲੱਗੇ ਹੋਏ ਨੇ ਪੱਲਿਆਂ ਤੇ, ਇਹ ਵਾਲੀ ਡਿਜ਼ਾਈਨਿੰਗ ਹੋਊਗੀ। ਕਾਟਨ ਬਹੁਤ ਸੋਹਣੀ ਹੈ, ਮਲਾਈ ਵਰਗੀ ਕਾਟਨ ਆਊਗੀ। ਠੀਕ ਹੈ ਜੀ, ਕੋਈ ਰੰਗ ਨਹੀਂ ਜਾਂਦਾ, ਕੁਛ ਨਹੀਂ ਹੁੰਦਾ, ਬੇਫਿਕਰ ਹੋ ਕੇ ਲੈ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਪਿੰਕ ਸੂਟ ਦਿਖਾਉਂਗੀ। ਆਹ ਲਓ, ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ ਇਹਦੇ। ਇਹ ਵਾਲਾ ਸੂਟ ਇਸ ਤਰ੍ਹਾਂ ਦਾ ਹੈਗਾ ਜਿਵੇਂ ਨਾ ਇਹਦੇ ਤੇ ਵਰਕ ਹੋਇਆ ਹੁੰਦਾ ਹੈ। ਪ੍ਰਿੰਟ ਇਹਦਾ ਇਸ ਤਰ੍ਹਾਂ ਦਾ ਹੀ ਹੈਗਾ। ਆ ਲਓ, ਇਹਦੇ ਉੱਪਰ ਵਰਕ ਵਾਲੀ ਪੱਟੀ ਲੱਗੀ ਹੋਈ ਹੈ। ਬ੍ਰਾਂਡਡ ਸੂਟ ਨੇ, ਠੀਕ ਹੈ ਜੀ। ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ। ਘੇਰਾ ਦੇਖ ਲਈਏ, ਘੇਰੇ ਦੇ ਉੱਪਰ ਇਸ ਤਰ੍ਹਾਂ ਫਿਨਿਸ਼ਿੰਗ ਕੀਤੀ ਹੋਈ ਹੈ ਪੱਟੀ ਲਾ ਕੇ। ਇਹ ਹੈ ਜੀ ਇਹਦਾ ਦੁਪੱਟਾ। ਆ ਲਓ, ਲਓ ਜੀ, ਇਹ ਦੁਪੱਟਾ ਇਹਦਾ। ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਸੋਬਰ ਜਾਂ ਡਬਲ ਕਲਰ ਦੇ ਵਿੱਚ ਹੈ, ਸਿਰਫ ਦੋ ਕਲਰਸ ਦੇ ਵਿੱਚ ਬਣਿਆ ਹੋਇਆ, 850 ਚ। ਨੈਕਸਟ ਜਿਹੜਾ ਹੈਗਾ ਬੋਟਲ ਗ੍ਰੀਨ ਕਲਰ ਹੈ। ਇਹਦਾ ਨੈਕ ਦੇਖੋ ਤੁਸੀਂ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਆ ਲਓ ਜੀ, ਇਹਦੀ ਇਹ ਵਾਲੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਜੀ, ਤੇ ਕਲਰ ਬਹੁਤ ਸੋਹਣਾ ਹੈ। ਮੈਂ ਸਲਵਾਰ ਇਦਾਂ ਹੀ ਦਿਖਾ ਦਿੰਨੀ ਆ ਤੁਹਾਨੂੰ। ਆਹ ਵਾਲੀ ਲਾਈਨਾਂ ਵਾਲੀ ਇਹਦੀ ਸਲਵਾਰ ਮਿਲੂਗੀ ਤੁਹਾਨੂੰ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੁੰਦਾ ਇਹ। ਤੇ ਇਹ ਹੈ ਜੀ ਇਹਦਾ ਦੁਪੱਟਾ। ਆ ਲਓ ਜੀ, ਇਹ ਦੁਪੱਟਾ ਇਹਦਾ। ਦੁਪੱਟੇ ਦੀ ਡਿਜ਼ਾਈਨਿੰਗ ਇਹਦੀ ਵੀ ਬਹੁਤ ਸੋਹਣੀ ਆ। ਸਾਰੇ ਵਧੀਆ ਸੂਟ ਨੇ ਜੀ ਇਹ। ਪ੍ਰਾਈਸ 850। ਅਗਲਾ ਹੈ, ਕਿਹੜਾ ਕਲਰ ਕਹੀਏ ਇਹਨੂੰ, ਪੀਕੌਕ ਸ਼ੇਡ। ਆ ਲਓ ਜੀ, ਇਹ ਹੈਗਾ ਇਹਦਾ ਨੈਕ, ਪਿਆਰਾ ਜਿਹਾ ਨੈਕ ਬਣਿਆ ਹੋਇਆ ਇਹਦਾ, ਠੀਕ ਹੈ। ਔਰਗੈਂਜ਼ਾ ਲੱਗਿਆ, ਉਹਦੇ ਉੱਪਰ ਵਰਕ ਹੋਇਆ ਹੋਇਆ, ਕਾਫੀ ਸੋਹਣਾ ਲੱਗਦਾ ਇਹ। ਤੇ ਇਹਦੇ ਨਾਲ ਘੇਰੇ ਤੇ ਵੀ ਤੁਹਾਨੂੰ ਇਹ ਵਾਲੀ ਇਹ ਪੱਟੀ ਮਿਲੂਗੀ ਔਰਗੈਂਜ਼ਾ ਦੀ ਵਰਕ ਵਾਲੀ। ਇਹ ਹੈਗੀ ਸਲਵਾਰ। ਲਓ, ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ। ਪ੍ਰਾਈਸ ਹੈਗੀ 850। ਨੈਕਸਟ ਦੇਖੋ ਜੀ, ਇਹਦੇ ਵਿੱਚ ਨਾ ਤੁਸੀਂ ਇੱਕ ਬੋਟਲ ਗ੍ਰੀਨ ਦੇ ਵਿੱਚ ਦੇਖਿਆ ਸੀ, ਇਹ ਦੋ ਸੂਟ ਨੇ। ਇੱਕ ਬੋਟਲ ਗ੍ਰੀਨ 'ਚ ਦੇਖਿਆ ਸੀਗਾ ਤੁਸੀਂ ਆਹ ਵਾਲਾ ਡਿਜ਼ਾਈਨਿੰਗ ਦਾ, ਤੇ ਲਾਈਨਾਂ ਵਾਲੀ ਸਲਵਾਰ ਸੀ ਨਾਲ, ਠੀਕ ਹੈ। ਇਹ ਵਾਲੀ ਪ੍ਰਿੰਟਿੰਗ ਸੀ ਨਾਲ, ਬੋਟਲ ਗ੍ਰੀਨ ਕਲਰ ਸੀ ਉਹਦਾ। ਇਹ ਹੈਗਾ ਜੀ ਮਸਟਰਡ ਕਲਰ ਦੇ ਵਿੱਚ, ਐਗਜ਼ੈਕਟ ਮਸਟਰਡ ਕਲਰ ਹੈਗਾ ਇਹਦਾ।
ਰੰਗ ਸਹੀ ਹੈ।
ਸਹੀ ਹੈ, ਉਦਾਂ ਦਾ ਹੀ ਦੁਪੱਟਾ ਹੈ। ਜਿਹੜਾ ਦੁਪੱਟਾ ਤੁਸੀਂ ਪਹਿਲਾਂ ਦੇਖ ਚੁੱਕੇ ਆ ਸੂਟ ਨਾਲ, ਉਹੀ ਦੁਪੱਟਾ ਇਹਦਾ। ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਇੱਕ ਬੋਟਲ ਗ੍ਰੀਨ ਔਰ ਇੱਕ ਮਸਟਰਡ ਕਲਰ, ਠੀਕ ਹੈ ਜੀ। ਕਾਫੀ ਵਧੀਆ ਸੂਟ ਨੇ ਜੀ ਇਹ।
ਲੇਸ ਲੱਗੀ ਲੜਾਂ ਤੇ।
ਲੇਸ ਵਗੈਰਾ ਲੱਗੀ ਹੋਈ ਹੈ, ਬਹੁਤ ਸੋਹਣੇ ਪਿਆਰੇ ਸੂਟ ਹੈ, 850 ਚ। ਲਓ ਨੈਕਸਟ ਦੇਖੋ, ਆਹ ਲਓ। ਇਹ ਵਾਲਾ ਇਹਦਾ ਨੈਕ ਬਣਿਆ ਹੋਇਆ, ਠੀਕ ਹੈ ਜੀ। ਤੇ ਇਹ ਵਾਲੀ ਘੇਰੇ ਦੇ ਉੱਪਰ ਪੱਟੀ ਮਿਲੂਗੀ ਤੁਹਾਨੂੰ, ਬਰੀਕ ਜਿਹੀ ਪੱਟੀ ਹੈ। ਤੇ ਇਹ ਸਲਵਾਰ ਹੈ ਇਹਦੀ, ਨਾਲ ਮਿਲੂਗਾ ਜੀ ਇਹ ਦੁਪੱਟਾ। ਆ ਲਓ ਜੀ। ਠੀਕ ਹੈ ਜੀ। ਤੇ ਪ੍ਰਾਈਸ 850। ਲਓ ਜੀ, ਇਹ ਵੀ ਦੇਖ ਲਓ। ਇਹ ਹੈਗਾ, ਇਹਦੇ ਨੈਕ ਦੇ ਉੱਪਰ ਔਰਗੈਂਜ਼ਾ ਲੱਗ ਕੇ ਵਰਕ ਹੋਇਆ ਹੋਇਆ। ਆ ਦੇਖੋ। ਠੀਕ ਹੈ ਜੀ। ਮਹਿਰੂਨ ਜਿਹਾ ਕਲਰ ਹੈਗਾ, ਮਿਕਸ ਜਿਹਾ ਹੀ ਹੈ, ਪਿੰਕ ਮਹਿਰੂਨ ਜਿਹਾ, ਡਬਲ ਸ਼ੇਡ ਜਿਹਾ ਹੈਗਾ। ਤੇ ਘੇਰੇ ਤੇ ਫਿਰ ਤੁਹਾਨੂੰ ਇਹ ਲੇਸ ਮਿਲੂਗੀ ਇੱਕ ਬਹੁਤ ਸੋਹਣੀ ਜਿਹੀ, ਔਰਗੈਂਜ਼ਾ ਦੀ ਲੱਗ ਰਹੀ ਹੈ, ਔਰਗੈਂਜ਼ਾ ਦੀ ਹੈ। ਇਹ ਹੈਗੀ ਇਹਦੇ ਨਾਲ ਸਲਵਾਰ, ਇਸ ਤਰ੍ਹਾਂ ਹੀ ਬਣੂਗੀ ਜ਼ਿਗਜ਼ੈਗ। ਤੇ ਇਹ ਦੁਪੱਟਾ ਆ ਲਓ। ਠੀਕ ਹੈ, ਪੱਲਿਆਂ ਤੇ ਲੇਸ, 850 ਚ। ਅਗਲਾ ਦੇਖੋ, ਮਹਿਰੂਨ ਕਲਰ ਦੇ ਵਿੱਚ ਹੈ। ਲਓ ਜੀ, ਇਹਦੇ ਵੀ ਪੱਟੀ ਬੜੀ ਸੋਹਣੀ ਹੈ ਇਹ। ਆਹ ਦੇਖੋ, ਵਰਕ ਵਾਲੀ, ਇਹ ਹੈਂਡ ਵਰਕ ਦਿੱਤਾ ਹੋਇਆ ਜੀ ਸਾਰਾ, ਮੋਤੀ ਵਰਕ, ਬਹੁਤ ਸੋਹਣਾ ਜਿਹਾ ਵਰਕ ਹੈ। ਇਹ ਹੈਗਾ ਇਹਦਾ ਪ੍ਰਿੰਟ ਸ਼ਰਟ ਦਾ, ਪਿਆਰਾ ਜਿਹਾ ਪ੍ਰਿੰਟ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਜ਼ਿਗਜ਼ੈਗ। ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾ ਦਾਂ ਇਹਦਾ ਦੁਪੱਟਾ। ਆਹ ਲਓ, ਇਹ ਦੁਪੱਟਾ ਹੈ। ਠੀਕ ਹੈ। ਤੇ ਪ੍ਰਾਈਸ ਹੈਗੀ ਹੈ 850। ਲਓ ਜੀ, ਹੁਣ ਆਪਾਂ ਇਹ ਪਿਛਲੀ ਵੀਡੀਓ ਦੇ ਵਿੱਚ ਬਹੁਤ ਡਿਮਾਂਡ ਤੇ ਰਹੇ ਸੀ ਜਿਹੜੇ ਸੂਟ, ਜਿੰਨੇ ਕੁ ਵੀ ਆਪਾਂ ਨੂੰ ਮਿਲੇ ਨੇ, ਉਹ ਸੂਟ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕਾਫੀ ਜ਼ਿਆਦਾ ਲਾਈਕ ਕੀਤੇ ਗਏ ਸੂਟ ਸੀ ਇਹ, 990 90 ਵਾਲੇ ਸੂਟ ਨੇ ਜੀ ਇਹ। ਤੇ ਇੱਕ ਰੈੱਡ ਤੇ ਬਲੈਕ ਵੀ ਬਹੁਤ ਡਿਮਾਂਡ 'ਚ ਸੀ, ਪਰ ਉਹ ਸਾਨੂੰ ਮਿਲਿਆ ਨਹੀਂ ਹੈਗਾ ਜੀ। ਅਗਰ ਸਾਨੂੰ ਮਿਲੂਗਾ ਤਾਂ ਭੈਣਾਂ ਨੂੰ ਮੈਂ ਜ਼ਰੂਰ ਦੱਸੂੰਗੀ। ਆਹ ਲਓ ਜੀ, ਇੱਕ ਇਹ ਵਾਲਾ ਮਤਲਬ ਕਿ ਸ਼ਰਟ ਹੈਗਾ, ਇਹ ਪੱਟੀ ਸਾਈਡ ਤੇ ਲੱਗੀ ਹੋਈ ਹੈ, ਇਹਦੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਅਗਰ ਤੁਸੀਂ ਸਾਡੇ ਤੋਂ ਬਣਵਾਓਗੇ ਤਾਂ ਬਹਿ ਜਾ ਬਹਿ ਜਾ ਕਰਦੀ ਡਿਜ਼ਾਈਨਿੰਗ ਬਣਾ ਕੇ ਦੇਵਾਂਗੇ ਤੁਹਾਨੂੰ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਘੈਂਟ ਡਿਜ਼ਾਈਨਿੰਗ ਹੋਊਗੀ ਸਾਡੀ। ਤੇ ਮੈਂ ਤੁਹਾਨੂੰ ਸਾਈਡ ਤੇ ਇੱਕ ਡਿਜ਼ਾਈਨ ਵੀ ਲਾ ਕੇ ਦੇਵਾਂਗੀ ਨੈਕ ਦਾ, ਤੁਸੀਂ ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਹੋਊਗਾ ਉਹ। ਆਹ ਲਓ, 2.5-2.5 ਮੀਟਰ ਦੇ ਦੁਪੱਟਿਆਂ ਵਾਲੇ ਆਹ ਵਾਲੇ ਸੂਟ ਜਿਹੜੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ। ਇਹ ਬਾਰਡਰ ਹੈਗਾ, ਇਹ ਵਿੱਚੋਂ ਹੈ। 2.5 ਮੀਟਰ ਦਾ ਦੁਪੱਟਾ ਮਿਲੂਗਾ, 2.5-2.5 ਮੀਟਰ ਦੇ ਸ਼ਰਟ ਤੇ ਸਲਵਾਰ ਰਹਿਣਗੇ। ਇਹਦੀ ਪ੍ਰਾਈਸ 990 ਹੋਊਗੀ। ਇਹ ਪਹਿਲਾਂ ਵੀ ਆਪਾਂ 990 'ਚ ਹੀ ਦਿੱਤੇ ਨੇ, ਹੁਣ ਫੇਰ ਇਹ 990 'ਚ ਹੀ ਮਿਲਣਗੇ ਤੁਹਾਨੂੰ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ ਜੀ, ਇਹਦੇ ਨਾਲ ਦਾ ਇੱਕ ਨਾ ਰੈੱਡ ਬਲੈਕ ਆਇਆ ਸੀ, ਪਰ ਉਹ ਆਪਾਂ ਨੂੰ ਨਹੀਂ ਮਿਲਿਆ, ਹੁਣ ਆਪਣੇ ਕੋਲੇ ਇਹੀ ਦੁਬਾਰਾ ਫੇਰ ਆਇਆ। ਲਓ ਜੀ, ਇਹ ਵਾਲਾ ਹੈਗਾ ਸ਼ਰਟ ਇਹਦਾ, ਇਹ ਸਾਈਡ ਤੇ ਤੁਹਾਨੂੰ ਪੱਟੀ ਮਿਲੂਗੀ, ਇਹਨੂੰ ਤੁਸੀਂ ਡਿਜ਼ਾਈਨਿੰਗ 'ਚ ਯੂਜ਼ ਕਰ ਸਕਦੇ ਹੋ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ।
ਆ ਲਓ, ਇਹ ਸਲਵਾਰ ਹੈ ਬਲੈਕ ਕਲਰ ਦੀ। ਬਹੁਤ ਸੋਹਣਾ ਜਿਹਾ ਕੰਟਰਾਸਟ ਲੱਗੂਗਾ ਇਹ ਜਦੋਂ ਬਣਨਾ ਇਹਨੇ, ਵੇਖੋ ਬਹਿ ਜਾ ਬਹਿ ਜਾ ਕਰੂਗਾ ਸੂਟ। ਤੇ ਇਹ ਹੈ ਇਹਦਾ ਦੁਪੱਟਾ। ਆ ਲਓ ਜੀ, ਦੁਪੱਟਾ ਦੇਖੋ, ਡਿਜ਼ਾਈਨਿੰਗ ਦੇਖੋ ਤੁਸੀਂ ਦੁਪੱਟੇ ਦੀ। ਅੱਧਾ ਦੁਪੱਟਾ ਦਿਖਾਇਆ ਤੁਹਾਨੂੰ ਮੈਂ ਖੋਲ ਕੇ। ਪੱਲੇ ਦੇਖੋ ਇਹਦੇ ਕਿੱਡੇ ਪਿਆਰੇ ਨੇ। ਕਾਫੀ ਵਧੀਆ ਸੂਟ ਹੈ ਜੀ ਇਹ, ਤੇ ਇਹ 990 ਵਾਲਾ ਸੂਟ ਹੈ। ਨੈਕਸਟ ਦੇਖੋ, ਸੀ ਗ੍ਰੀਨ ਜਾਂ ਲਾਈਟ ਜਾਂ ਸੀ ਗ੍ਰੀਨ।
ਸਹੀ ਸਹੀ ਰੰਗ ਆ।
ਸਹੀ ਹੈ। ਆ ਲਓ, ਇਹ ਹੈਗਾ ਸ਼ਰਟ, ਇਹ ਸਾਈਡ ਤੇ ਪੱਟੀ ਹੈ ਤੇ ਇਹ ਹੈਗਾ ਜੀ ਇਹਦੀ ਸਲਵਾਰ ਆਹ ਵਾਲੀ।
ਇਹ ਸਲਵਾਰ।
ਠੀਕ ਹੈ ਜੀ। ਹਾਂ, ਇਹ ਸਲਵਾਰ ਹੈ ਤੇ ਦੁਪੱਟਾ ਦੇਖ ਲਓ ਇਹਦਾ। ਇਹ 2.5 ਮੀਟਰ ਦੁਪੱਟਿਆਂ ਵਾਲੇ ਸੂਟ ਹੈ ਜੀ।
ਇਹ 'ਚ।
ਸੋਹਣੀ ਜੀ ਕਾਟਨ। ਆ ਲਓ, ਠੀਕ ਹੈ। ਆ ਲਓ, ਬਾਰਡਰ ਦੇਖ ਲਓ, ਬਹੁਤ ਸੋਹਣਾ ਬਾਰਡਰ ਇਹਦਾ। ਕਾਫੀ ਸੋਹਣੇ ਸੂਟ ਹੈ। ਪ੍ਰਾਈਸ ਹੈਗੀ ਹੈ ਜੀ ਇਹਨਾਂ ਦੀ 990। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।